ਐਨਕਾਊਂਟਰ ਹੋਇਆ ਹੈ। ਸੋ ਦੱਸ ਦਿੰਦੇ ਹਾਂ ਕਿ ਬਾਬਾ ਬਕਾਲਾ ਦੇ ਵਿੱਚ ਇੱਕ ਮੁਲਜ਼ਮ ਦਾ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਮੁਲਜ਼ਮ ਦੇ ਵਿੱਚ ਮੁੱਠਭੇੜ ਹੋਈ ਹੈ ਔਰ ਇਸੇ ਦੌਰਾਨ ਮੁਲਜ਼ਮ ਦੀ ਲੱਤ 'ਚ ਗੋਲੀ ਲੱਗਣ ਕਰਕੇ ਗੰਭੀਰ ਜ਼ਖਮੀ ਹੋਇਆ ਹੈ। ਸੋ ਦੱਸ ਦਿੰਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਬੀਤੇ ਦਿਨੀ ਖੱਬੇ ਰਾਜਪੂਤਾਂ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਸੀ ਔਰ ਇਸੇ ਦੌਰਾਨ ਤਿੰਨ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਸੀ, ਜਿਸ ਦੇ ਵਿੱਚ ਇੱਕ ਚੌਦਾਂ ਸਾਲ ਦੇ ਨਾਬਾਲਿਗ ਖਿਡਾਰੀ ਦੀ ਮੌਤ ਹੋ ਗਈ ਸੀ ਔਰ ਉਸੇ ਮਾਮਲੇ ਦੇ ਵਿੱਚ ਇਸ ਮੁਲਜ਼ਮ ਦੀ ਗ੍ਰਿਫਤਾਰੀ ਹੋਈ ਸੀ ਔਰ ਇਸ ਮੁਲਜ਼ਮ ਨੂੰ ਹਥਿਆਰ ਦੀ ਰਿਕਵਰੀ ਕਰਵਾਉਣ ਦੇ ਲਈ ਅ, ਉੱਥੇ ਅ, ਥਾਣੇ ਲੈ ਕੇ ਗਏ ਸੀਗੇ ਔਰ ਉਸੇ ਦੌਰਾਨ ਇਸ ਅ, ਨੌਜਵਾਨ ਨੇ ਉਸੇ ਰਿਕਵਰੀ ਜੋ ਰਿਕਵਰ ਕਰਨ ਲਈ ਹਥਿਆਰ ਲੈ ਗਏ ਸੀ, ਉਸੇ ਹਥਿਆਰ ਦੇ ਨਾਲ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਪੁਲਿਸ ਨੇ ਇਸ ਦੌਰਾਨ ਉਸ ਨੂੰ ਵਾਰਨਿੰਗ ਵੀ ਦਿੱਤੀ, ਪਰ ਇਸ ਮੁਲਜ਼ਮ ਵੱਲੋਂ ਅ, ਲਗਾਤਾਰ ਫਾਇਰ ਕੀਤੇ ਗਏ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰ ਕੀਤੇ, ਜਿਸ ਦੇ ਵਿੱਚ ਇਸ ਅ, ਮੁਲਜ਼ਮ ਅ, ਦੀ ਲੱਤ ਤੇ ਗੋਲੀ ਲੱਗੀ ਔਰ ਉਹ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਅ, ਪੁਲਿਸ ਵੱਲੋਂ ਇਸ ਮੁਲਜ਼ਮ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪਰ ਲਗਾਤਾਰ ਪੰਜਾਬ ਦੇ ਵਿੱਚ ਐਨਕਾਊਂਟਰ ਦੀਆਂ ਖਬਰਾਂ ਆ ਰਹੀਆਂ ਨੇ ਔਰ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਨੇ ਅ, ਜਾਂ ਤਾਂ ਫਿਰ ਕਿਸੇ ਕਤਲ ਮਾਮਲੇ ਦੇ ਵਿੱਚ ਸ਼ਾਮਲ ਨੇ ਜਾਂ ਫਿਰ ਤਸਕਰ ਨੇ, ਅ, ਉਹਨਾਂ ਅ, ਦੇ ਉੱਤੇ ਜਿਹੜਾ ਹੈ ਸ਼ਿਕੰਜਾ ਕੱਸਿਆ ਹੋਇਆ ਔਰ ਉਸੇ ਦੇ ਅ, ਤਹਿਤ ਅ, ਚੌਦਾਂ ਸਾਲ ਦਾ ਜੋ ਨਾਬਾਲਿਗ ਖਿਡਾਰੀ ਜਿਸ ਦੀ ਮੌਤ ਹੋਈ ਸੀ ਬੀਤੀ ਦਿਨੀ, ਅ, ਜੋ ਖੱਬੇ ਰਾਜਪੂਤਾਂ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀ ਔਰ ਉਸੇ ਮਾਮਲੇ ਦੇ ਵਿੱਚ ਇਸ ਮੁਲਜ਼ਮ ਦੀ ਗ੍ਰਿਫਤਾਰੀ ਹੋਈ ਸੀ ਔਰ ਰਿਕਵਰੀ ਕਰਵਾਉਣ ਦੇ ਲਈ ਜਦੋਂ ਪੁਲਿਸ ਇਸ ਨੂੰ ਲੈ ਕੇ ਗਈ ਤਾਂ ਉੱਥੇ ਇਸਨੇ ਅ, ਜਿਸ ਹਥਿਆਰ ਨੂੰ ਛੁਪਾਇਆ ਹੋਇਆ ਸੀ, ਉਸੇ ਹਥਿਆਰ ਦੇ ਨਾਲ ਪੁਲਿਸ ਉੱਤੇ ਫਾਇਰਿੰਗ ਕਰ ਦਿੱਤੀ ਔਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਅ, ਵੱਲੋਂ ਅ, ਮੁਲਜ਼ਮ ਦੀ ਲੱਤ ਤੇ ਗੋਲੀ ਵੱਜੀ ਹੈ, ਜਿਸ ਕਰਕੇ ਉਹ ਗੰਭੀਰ ਅ, ਜ਼ਖਮੀ ਹੋ ਗਿਆ। ਮੌਕੇ ਤੇ ਵੱਡੇ ਆਲਾ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਇਸ ਹਮਲੇ ਦੇ ਵਿੱਚ ਜੋ ਮੁਲਜ਼ਮ ਵੱਲੋਂ ਫਾਇਰਿੰਗ ਕੀਤੀ ਗਈ, ਉਸ ਦੇ ਵਿੱਚ ਐਸਐਸਪੀ ਦੀ ਜਿਹੜੀ ਜਾਨ ਹੈ ਉਹ ਬਚ ਗਈ ਹੈ, ਕਿਉਂਕਿ ਫਾਇਰਿੰਗ ਜਿਹੜੀ ਅੰਨ੍ਹੇਵਾਹ ਉਸ ਦੇ ਵੱਲੋਂ ਕੀਤੀ ਗਈ ਸੀ। ਜਵਾਬੀ ਕਾਰਵਾਈ ਦੇ ਵਿੱਚ ਜਦੋਂ ਵਾਰਨਿੰਗ ਦਿੱਤੀ ਗਈ, ਉਸ ਦੇ- ਉਸ ਵੇਲੇ ਵੀ ਪੁਲਿਸ ਵੱਲੋਂ ਹਵਾਈ ਫਾਇਰ ਕੀਤਾ ਗਿਆ, ਪਰ ਇਸ ਮੁਲਜ਼ਮ ਅ, ਵੱਲੋਂ ਜਿਹੜੀ ਸੀ ਫਾਇਰਿੰਗ ਨਹੀਂ ਰੋਕੀ ਗਈ ਤੇ ਪੁਲਿਸ ਵੱਲੋਂ ਅ, ਇਸ ਮੁਲਜ਼ਮ ਤੇ ਫਾਇਰਿੰਗ ਕੀਤੀ ਗਈ, ਜਿਸ ਵਿੱਚ ਇਹ ਗੰਭੀਰ ਜ਼ਖਮੀ ਹੋਇਆ ਹੈ। ਇਸ ਮੌਕੇ ਦੇ ਉੱਤੇ ਸਾਡੇ ਰਿਪੋਰਟਰ ਜਿਹੜਾ ਹੈ ਉਹ ਪਹੁੰਚੇ ਹੋਏ ਨੇ ਬਾਬਾ ਬਕਾਲਾ ਤੋਂ, ਅ, ਕੈਪਟਨ ਮਹਿਤਾ। ਉਹਨਾਂ ਵੱਲੋਂ ਆਲਾ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਹੈ, ਨਾਲ ਦੇ ਨਾਲ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀ ਕੀਤੀਆਂ ਗਈਆਂ ਨੇ। ਆਓ ਤੁਹਾਨੂੰ ਦਿਖਾਉਂਦੇ ਚੱਲਦੇ ਹਾਂ।
ਥਾਣਾ ਮਹਿਤਾ ਦੀ ਪੁਲਿਸ ਦੇ ਵੱਲੋਂ ਇੱਕ ਅ, ਮੁਲਜ਼ਮ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਤਾਂ ਇਸ ਵਕਤ ਤਸਵੀਰ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਥਾਣਾ ਮਹਿਤਾ ਦੀ ਪੁਲਿਸ ਜਿਹੜੀ ਹੈ ਉਹ ਇਸ ਵਕਤ ਅ, ਨਹਿਰ ਦੇ ਉੱਪਰ ਜਿਹੜੀ ਉਹ ਖੜੀ ਹੋਈ ਵੇਖੀ ਜਾ ਸਕਦੀ ਹੈ ਕਿ ਇਸ ਅ, ਨਹਿਰ ਦੇ ਉੱਪਰ ਜਿਹੜਾ ਹੈ ਮੁਲਜ਼ਮ ਨੂੰ ਰਿਕਵਰੀ ਦੇ ਲਈ ਇੱਥੇ ਲਿਆਂਦਾ ਜਾਂਦਾ ਹੈ। ਤਾਂ ਉਸ ਅ, ਮੁਲਜ਼ਮ ਮੁਲਜ਼ਮ ਦੇ ਵੱਲੋਂ ਪੁਲਿਸ ਦੇ ਨਾਲ ਚਲਾਕੀ ਵਰਤੀ ਜਾਂਦੀ ਹੈ, ਹੁਸ਼ਿਆਰੀ ਵਰਤੀ ਜਾਂਦੀ ਹੈ ਔਰ ਜਿਸ ਦੇ ਮੱਦੇਨਜ਼ਰ ਅ, ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਹੈ ਉਸ ਮੁਲਜ਼ਮ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਫੁੱਟਬਾਲ ਟੂਰਨਾਮੈਂਟ ਪਿੰਡ ਖੱਬੇ ਰਾਜਪੂਤਾਂ ਵਿਖੇ ਚੱਲ ਰਿਹਾ ਸੀਗਾ, ਅ, ਜਿਸ ਦੌਰਾਨ ਇੱਕ ਖਿਡਾਰੀ ਦੇ ਗੋਲੀਆਂ ਮਾਰ ਕੇ ਉਸ ਖਿਡਾਰੀ ਦਾ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਉਸ ਇਹ ਕਤਲ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਸੀਗੇ ਉਹਨਾਂ ਦੀ ਅ, ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਹੈ ਔਰ ਉਸ ਦੇ ਬਾਅਦ ਜਿਹੜਾ ਹੈ ਅੱਜ ਅ, ਪੁਲਿਸ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਕਿ ਉਕਤ ਦੋਸ਼ੀ ਨੂੰ ਲਿਆਂਦਾ ਗਿਆ ਸੀਗਾ ਔਰ ਉਸ ਦੇ ਕੋਲੋਂ ਰਿਕਵਰੀ ਕਰਵਾਉਣ ਦੇ ਲਈ ਅਠਵਾਲ ਤੋਂ ਜਿਹੜੀ ਪਿੰਡ ਗੱਗੜਭਾਣਾ ਨੂੰ ਨਹਿਰ ਜਾਂਦੀ ਹੈ ਔਰ ਨਹਿ- ਉਸ ਨਹਿਰ ਦੇ ਉੱਪਰ ਹਥਿਆਰਾਂ ਦੀ ਰਿਕਵਰੀ ਦੇ ਲਈ ਉਹਨੂੰ ਇੱਥੇ ਲਿਆਂਦਾ ਜਾਂਦਾ ਹੈ, ਤਾਂ ਉਸ ਦੇ ਵੱਲੋਂ ਜਿਹੜਾ ਹੈ ਪੁਲਿਸ ਦੇ ਨਾਲ ਚਲਾਕੀ ਕੀਤੀ ਜਾਂਦੀ ਹੈ, ਜਿਸ ਦੇ ਜਵਾਬ ਦੇ ਵਿੱਚ ਥਾਣਾ ਮਹਿਤਾ ਦੀ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਔਰ ਉਸ ਅ, ਮੁਲਜ਼ਮ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰ ਵੇਖ ਸਕਦੇ ਹਾਂ ਕਿ ਥਾਣਾ ਅ, ਮਹਿਤਾ ਦੇ ਐਸਐਚਓ ਔਰ ਡੀਐਸਪੀ ਜੰਡਿਆਲਾ ਗੁਰੂ ਜਿਹੜੇ ਨੇ ਉਹ ਵੀ ਇੱਥੇ ਅ, ਮੌਜੂਦ ਹੈਗੇ ਨਾ। ਤਾਂ ਵੱਡੀ ਵਾਰਦਾਤ ਜਿਹੜੀ ਹੈ ਉਸ ਨੂੰ ਇਹਨਾਂ ਨੇ ਅੰਜਾਮ ਦਿੱਤਾ ਗਿਆ ਅ, ਦਿੱਤਾ ਸੀਗਾ, ਜਿਸ ਦੀ ਇਵਜ਼ ਦੇ ਵਿੱਚ ਅੱਜ ਇੱਥੇ ਉਕਤ ਅ, ਮੁਲਜ਼ਮ ਦਾ ਜਿਹੜਾ ਹੈ ਉਹ ਐਨਕਾਊਂਟਰ ਕਰ ਦਿੱਤਾ ਗਿਆ। ਡੀਐਸਪੀ ਜੰਡਿਆਲਾ ਗੁਰੂ ਪੁਲਿਸ ਪਾਰਟੀ ਸਮੇਤ ਇੱਥੇ ਮੌਜੂਦ ਹੈਗੇ ਨੇ। ਸਰ, ਕੀ ਵਾਰਦਾਤ ਹੋਈ ਹੈ ਜੀ?
ਇਹ ਤੁਹਾਨੂੰ ਪਹਿਲਾਂ ਤੁਹਾਡੇ ਨੋਟਿਸ 'ਚ ਹੈਗਾ, ਖੱਬੇ ਰਾਜਪੂਤਾਂ ਇੱਕ ਅ, ਫੁੱਟਬਾਲ ਦਾ ਆਪਣੀ ਗੇਮ ਚੱਲ ਰਹੀ ਸੀ, ਉਹਦੇ ਵਿੱਚ ਇੱਕ ਫਾਇਰਿੰਗ ਕਰਕੇ ਇੱਕ ਚੌਦਾਂ ਸਾਲ ਦੇ ਤੇਰਾਂ ਚੌਦਾਂ ਸਾਲ ਦੇ ਬੱਚੇ ਦੀ ਡੈਥ ਹੋਈ ਸੀ, ਜਿਹਦੇ ਗੋਲੀ ਲੱਗ ਗਈ ਸੀ।
ਜੀ।
ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਸਾਡੇ ਐਸਐਚਓ ਸਾਹਿਬ, ਸਾਡੀ ਪੂਰੀ ਟੀਮ ਨੇ ਪੂਰੇ ਜ਼ਿਲ੍ਹੇ ਦੇ ਸਾਰੇ ਐਸਐਸਪੀ ਸਾਹਿਬ ਦੀ ਰਹਿਨਮਾਈ ਹੇਠ, ਡੀਆਈ ਸਾਹਿਬ ਸ਼੍ਰੀ ਸਤਿੰਦਰ ਸਿੰਘ ਉਹਨਾਂ ਦੀ ਡਾਇਰੈਕਸ਼ਨ ਤੇ ਇਹ ਅਸੀਂ ਟੀਮਾਂ ਬਣਾਈਆਂ ਸੀ ਤੇ ਸ- ਅ, ਉਹਦੇ ਸੰਬੰਧ ਵਿੱਚ ਹੀ ਸਾਡੀ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟਰੇਸ ਕੀਤਾ। ਇਹਦੇ ਵਿੱਚ ਅ, ਦਲਵੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਨੰਗਲੀ ਕਲਾਂ, ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ। ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਤਫਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟਰੇਸ ਕਰ ਲਿਆ। ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ, ਥਾਣਾ ਘੁਮਾਣ, ਇਹ ਜਿਹੜਾ ਬੰਦਾ ਅਸੀਂ ਰਾਉਂਡ ਅਪ ਕੀਤਾ ਸੀ। ਇਸ ਬੰਦੇ ਨੇ ਇਹ ਤੇ ਇੱਕ ਬੰਦਾ ਹੋਰ ਹੈ ਇਹਦੇ ਨਾਲ ਸ਼ੂਟਰ, ਇਹ ਦੋਨਾਂ ਨੇ ਆਣ ਕੇ ਉਦੋਂ ਫਾਇਰਿੰਗ ਕੀਤੀ ਸੀ। ਇਹ ਬੰਦਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ, ਇਹ ਸਾਡੇ ਕਸਟਡੀ ਦੇ ਵਿੱਚ ਸੀ। ਇਸ ਮੁਕੱਦਮੇ ਵਿੱਚ ਅਸੀਂ ਟੋਟਲ ਪੰਜ ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ। ਇਹ ਐਸਐਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ, ਇਹਦਾ ਪਿਸਟਲ ਜਿਹੜਾ ਜਿਹਨੇ ਨੇ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰਨ। ਉੱਥੋਂ ਬਸ ਇਹਨੇ ਆਉਂਦੇ ਹੀ ਆ ਪਿੱਪਲ ਦਾ ਸ਼ਹਿਤੂਤ ਦਾ ਹੈਗਾ ਦਰਖਤ, ਇਹਦੇ ਥੱਲਿਓਂ ਪੁੱਟ ਕੇ ਇੱਕਦਮ ਹੀ ਫਾਇਰਿੰਗ ਇਹਨਾਂ ਤੇ ਕਰਤੀ। ਉਹਦੇ ਨਾਲ ਉਹ ਸਾਡੀ ਗੱਡੀ ਆ ਜਿਹੜੀ ਸਰਕਾਰੀ, ਉਹਦੇ ਉੱਤੇ ਫਾਇਰ ਲੱਗ ਗਿਆ। ਐਸਐਚਓ ਸਾਹਿਬ ਬੜੀ ਮੁਸ਼ਕਲ ਨਾਲ ਬਚੇ ਇਹਦੇ ਵਿੱਚ ਤੇ ਫਿਰ ਇਹ ਭੱਜਣ ਲੱਗਿਆ, ਇਹਨਾਂ ਨੂੰ ਵਾਰਨਿੰਗ ਦਿੱਤੀ। ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ, ਫੇਰ ਫਾਇਰ ਕਰਨ ਲੱਗਾ, ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਫਿਰ ਐਸਐਚਓ ਸਾਹਿਬ ਨੇ ਫਾਇਰ ਕੀਤਾ, ਉਹਦੀ ਫਿਰ ਸ- ਲੱਤ ਦੇ ਵਿੱਚ ਲੱਗ ਗਿਆ ਤੇ ਉਹ ਇੰਜਰਡ ਆ, ਉਹਨੂੰ ਅਸੀਂ ਹਸਪੀਟਲ ਭੇਜ ਦਿੱਤਾ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਅ, ਕਰੀਬ ਸਾਢੇ ਕੁ ਦਸ ਵਜੇ।
ਸਰ, ਕੀ ਇਹਦੀ ਹਿਸਟਰੀ ਕੀ ਹੈ ਪਹਿਲਾਂ ਇਹਨਾਂ ਬੰਦਿਆਂ ਦੀ?
ਹਿਸਟਰੀ ਇਹ ਆ, ਇੱਥੋਂ ਨਾ ਖੱਬੇ ਰਾਜਪੂਤਾਂ ਦਾ ਮੁੰਡਾ ਆ ਗੁਰਪ੍ਰੀਤ ਸਿੰਘ ਏਲੀਅਸ ਜਾਨੂ ਪੁੱਤਰ ਪਰਮਜੀਤ ਸਿੰਘ, ਇਹ ਹੁਣ ਫੌਜ ਦੇ ਵਿੱਚ ਆ ਭਰਤੀ।
ਇਹਨੂੰ ਉਸ ਦਿਨ ਇਹਨਾਂ ਨੇ ਪਿੰਡ ਵਾਲੇ ਕਲੱਬ ਨੇ ਉਹਨੂੰ ਸੱਦਿਆ ਸੀ ਫੁੱਟਬਾਲ ਦਾ ਮੈਚ ਖੇਡਣ ਲਈ, ਲੇਕਿਨ ਇਹਦੀ ਤੇ ਇੱਕ ਅਮਰ ਆ ਇਹਨਾਂ ਦੇ ਪਿੰਡ ਦਾ, ਉਹ ਜੋ ਹੁਣ ਕਹਿ ਰਹੇ ਆ ਵੀ ਬਾਹਰ ਆ, ਇਹਨਾਂ ਦੀ ਆਪਸ ਵਿੱਚ ਕੋਈ ਛੋਟੇ ਹੁੰਦੇ ਕੋਈ ਰੰਜਿਸ਼ ਪੰਜ ਕੁ ਸਾਲ ਪਹਿਲਾਂ ਹੋਈ ਸੀਗੀ, ਗਰਾਊਂਡ ਦੇ ਵਿੱਚ ਹੀ ਲੜ ਪਏ।
ਹੂੰ ਹੂੰ ਹੂੰ
ਸਿਰਫ ਉਸ ਰੰਜਿਸ਼ ਨੂੰ ਲੈ ਕੇ ਇਹ ਸਾਰਾ ਅਮਰ ਤੇ ਉਹਦੀ ਮਦਰ ਨੇ ਜਿਹੜਾ ਇਹ ਸਾਰਾ ਛੜਯੰਤਰ ਰਚਿਆ, ਇਹਨਾਂ ਨੂੰ ਹਾਇਰ ਕੀਤਾ ਤੇ ਉਹਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਇਹ ਉਸ ਕਰਕੇ ਉਹਨੂੰ ਮਾਰਨਾ ਚਾਹੁੰਦੇ ਸੀ। ਫਾਇਰਿੰਗ ਇਹਨਾਂ ਨੇ ਉੱਤੇ ਸੀ ਗੁਰਪ੍ਰੀਤ ਤੇ ਕੀਤੀ ਸੀ, ਲੇਕਿਨ ਉਹ ਗੁਰਪ੍ਰੀਤ ਦੇ ਉਹ ਡਿੱਗਣ ਕਰਕੇ ਇੱਕ ਗੋਲੀ ਜਿਹੜੀ ਆ ਉਹ ਅੱਗੇ ਜਾ ਕੇ ਉਸ ਬੱਚੇ ਦੇ ਲੱਗ ਗਈ, ਗੁਰਸੇਵਕ ਨਾਂ ਸੀ ਉਹਦਾ, ਹਾਂ, ਤੇ ਉਹਦੀ ਡੈਥ ਹੋ ਗਈ।
ਹੂੰ ਓਕੇ। ਅੱਜ ਕਿੰਨੇ ਫਾਇਰ ਹੋਏ ਨੇ ਇੱਥੇ ਮ- ਜਿਹੜੇ?
ਅੱਜ ਇੱਕ ਫਾਇਰ ਉਹਨਾਂ ਨੇ ਕੀਤਾ, ਦੂਜਾ ਤਾਂ ਨਹੀਂ ਕਰ ਸਕਿਆ ਉਹ, ਤਾਂ ਦੋ ਫਾਇਰ ਸਾਡੇ ਵੱਲੋਂ ਹੋਏ ਆ।
ਹੂੰ
ਇੱਕ ਐਸਐਚਓ ਸਾਹਿਬ ਵੱਲੋਂ ਹਵਾਈ ਫਾਇਰ ਹੋਇਆ, ਜਦੋਂ ਦੂਜਾ ਲੱਗਾ ਮਾਰਨ ਫਿਰ ਇਹਨਾਂ ਨੇ ਫਾਇਰ ਕਰਕੇ ਤਾਂ ਉਹਦੀ ਲੱਤ 'ਚ ਲੱਗ ਗਿਆ।
ਹੂੰ
ਅਜੇ ਦੋਸ਼ੀ ਇਕੱਲਾ ਹੀ ਸੀ ਜਾਂ ਨਾਲ ਵੀ ਸੀ ਕੋਈ ਇੱਥੇ?
ਹਾਂ, ਇਕੱਲਾ ਹੀ ਸੀ ਇਹ, ਇਕੱਲਾ ਹੀ ਆ। ਇਹਨੂੰ ਇਹ ਰਿਕਵਰੀ ਕਰਨ ਲਈ ਲਿਆਂਦਾ ਸੀ ਇੱਥੇ।
ਕਿਹੜੇ ਹਥਿਆਰ ਦੀ ਰਿਕਵਰੀ ਹੋਈ ਹੈ ਜੀ?
ਰਿਕਵਰ ਪਿਸਟਲ ਹੈਗਾ, ਬਾਕੀ ਦਾ ਤਾਂ ਉਹ ਹੁਣ ਅਸੀਂ ਉਹਨੂੰ ਐਨਾਲਿਸਿਸ ਕਰਾਂਗੇ ਵੀ ਕਿੰਨੇ ਬੋਰ ਦਾ ਹੈਗਾ, ਪਿਸਟਲ ਹੈਗਾ।
ਹੂੰ ਹੂੰ ਕੀ ਸਮਝਦੇ ਆ, ਕੋਈ ਨੈਟਵਰਕ ਇਹਨਾਂ ਦਾ ਹੋਰ ਵੀ ਹੈਗਾ? ਕੀ ਤਫਤੀਸ਼ 'ਚ ਇਹਨਾਂ ਦੇ ਸਾਹਮਣੇ ਆ?
ਹਾਂ, ਬਹੁਤ। ਅਸੀਂ ਦੇਖੋ ਅਮਰ ਦੀ ਮਾਂ ਜਿਹੜੀ ਉਹ ਅਰੈਸਟ ਕੀਤੀ ਆ, ਉਹ ਜਿਹੜੀ ਇਹਨਾਂ ਨੂੰ ਸ਼ੈਲਟਰ ਦਿੰਦੀ ਸੀ। ਇਹਦੇ ਮਤਲਬ ਵਧੀਆ ਇੱਕ ਹੈਗਾ ਅੰਮ੍ਰਿਤ ਗਾਂਧੀ ਆ, ਇਹ ਭਰਥ ਪਿੰਡ ਦਾ ਆ।
ਹੂੰ ਹੂੰ
ਇੱਕ ਜੋਬਨਜੀਤ ਹੈਗਾ ਤਤਲੇ ਦਾ, ਇੱਕ ਗੁਰਪ੍ਰੀਤ ਗੋਪੀ ਆ ਸੰਗਰਾਏ ਦਾ। ਇਹ ਸਾਰੇ ਇਹਦੇ ਨੈਟਵਰਕ 'ਚ ਆ।
ਹੂੰ
ਉਸ ਸ਼ੂਟਰ ਨੂੰ ਤੇ ਇਹਨੂੰ ਕੁਲਬੀਰ ਨੂੰ ਇਹਨਾਂ ਨੇ ਸਪੋਰਟ ਕੀਤੀ ਆ। ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣਾ, ਕਿਸੇ ਦੇ ਘਰ ਠਹਿਰਾਉਣਾ, ਪੂਰਾ ਮਤਲਬ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ।
ਹੂੰ ਹੂੰ
ਇਹ ਤਿੰਨ ਬੰਦੇ ਉਹ ਆ, ਹੁਣ ਟੋਟਲ ਅਸੀਂ ਪੰਜ ਅਰੈਸਟ ਕਰ ਲਏ ਆ, ਬਾਕੀ ਜਲਦੀ ਫੜ ਲਾਂਗੇ ਸਾਰੇ।
ਹੂੰ ਹੋਰ ਵੀ ਕੋਈ ਵਾਰਦਾਤਾਂ ਇਹ ਅ, ਸਾਹਮਣੇ ਆਉਂਦੀਆਂ ਵੀ ਕਰਦੇ ਨੇ?
ਹਾਂ, ਬਿਲਕੁਲ ਬਿਲਕੁਲ, ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ, ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਉਹ ਬਾਕੀ ਉਹ ਚ ਕਲੀਅਰ ਕਰਾਂਗੇ।
ਹੂੰ ਹੁਣ ਕਿਹੜੇ ਹਸਪੀਟਲ ਇਹਨਾਂ ਨੂੰ ਭੇਜ ਦਿੱਤਾ ਜੀ?
ਇਹ ਬਾਬਾ ਬਕਾਲਾ ਸਾਹਿਬ ਸਰਕਾਰੀ ਹਸਪੀਟਲ।
ਹੂੰ ਅਗਲੀ ਕਾਰਵਾਈ ਕੀ ਹੈ ਜੀ?
ਅਗਲੀ ਬਸ ਹੁਣ ਉਹ ਪਰਚਾ ਦੇਵਾਂਗੇ, ਉਹਦੇ ਤੇ ਕਾਰਵਾਈ ਕਰਾਂਗੇ ਜਿਹੜਾ ਅੱਜ ਹੋਇਆ ਜੀ।
ਹੂੰ ਹੂੰ Okay, thank you.